ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ। ਅੱਜ ਬਈ ਅਸੀਂ ਕੋਠੀ ਵਿੱਚ ਆਏ ਹੋਏ ਹਾਂ ਬਲੋਕੇਜ ਖੋਲ੍ਹਣ ਵਾਸਤੇ। ਇੱਥੇ ਪੁਰਾਣੀ ਫਿਟਿੰਗ ਹੋਈ ਹੋਈ ਹੈ ਜੀ ਆਈ ਦੀ, ਅੱਜ ਤੋਂ ਵੀਹ ਪੱਚੀ ਸਾਲ ਹੋ ਗਏ, ਅਤੇ ਮਾਲਕ ਕਹਿੰਦੇ ਵੀ ਥੱਲੇ ਪਾ ਟੂਟੀਆਂ 'ਚ ਪਾਣੀ ਨਹੀਂ ਆ ਰਿਹਾ, ਅਤੇ ਉਸ ਕਰਕੇ ਬਾਈ ਆਪਾਂ ਆਏ ਹੋਏ ਹਾਂ। ਰੁਕ ਜਾ, ਰੁਕ ਜਾ ਹਜੇ। ਆਪਾਂ ਅੱਜ ਬਈ ਤੇਜ਼ਾਬ ਪਾਉਂਗੇ ਪਾਈਪਾਂ ਵਿੱਚ, ਐਸਿਡ ਪਾ ਕੇ ਅਤੇ ਬਲੋਕੇਜ ਖੋਲੂਗੇ ਟੂਟੀਆਂ ਜੀ ਆਈ ਪਾਈਪਾਂ ਵਿੱਚ, ਅਤੇ ਹੌਲੀ ਹੌਲੀ ਤੇਜ਼ਾਬ ਪਾ ਕੇ ਅਤੇ ਫਿਰ ਦੇਖਦੇ ਹਾਂ, ਨਾਲ ਅੱਧੀ ਬਲੋਕੇਜ ਖੋਲ੍ਹ ਖੋਲੂਗੇ। ਐਸਿਡ ਦੀਆਂ ਆਪਾਂ ਬਾਈ ਚਾਰ ਬੋਤਲਾਂ ਲੈ ਕੇ ਆਏ ਤੇ ਅਤੇ ਇੱਕ ਬੋਤਲ ਅੱਧੀ ਬੋਤਲ ਪੈ ਗਈ ਇਹਦੇ ਵਿੱਚ, ਸਪਲਾਈ ਦੇ ਵਿੱਚ, ਅਤੇ ਇਹ ਬਾਹਰ ਨੂੰ ਉਬਾਲਾ ਮਾਰਦੀ ਹੈ, ਬਾਹਰ ਕਚਰਾ ਕੱਢ ਰਹੀ ਹੈ ਜਿੰਨਾ ਵੀ ਪਾਈਪ ਦੇ ਵਿੱਚ ਜੰਮਿਆ ਹੋਇਆ। ਅਤੇ ਆਪਾਂ ਥੱਲੇ ਜਾ ਕੇ ਟੂਟੀਆਂ ਖੋਲੂਗੇ ਤਾਂ ਕਿ ਥੱਲੇ ਵੀ ਪਾਈਪਾਂ 'ਚ ਪੂਰਾ ਐਸਿਡ ਘੁੰਮ ਜਾਊਗਾ ਅਤੇ ਸਫਾਈ ਹੋ ਜਾਊਗੀ, ਤਾਂ ਕਿ ਫਿਰ ਬਲੋਕੇਜ ਖੁੱਲ੍ਹਣੇ ਖੁੱਲ੍ਹ ਜਾਊਗੀ ਛੇਤੀ। ਪਾ ਤਾਰੇ ਬਈ ਤੇਜ਼ਾਬ, ਤੇਜ਼ਾਬ ਪਾ। ਚਾਰ ਬੋਤਲਾਂ ਲੈ ਕੇ ਆਏ ਤੇ ਆਪਾਂ। ਰੁਕ ਜਾ, ਰੁਕ ਜਾ, ਰੁਕ ਜਾ। ਇਹਦੇ 'ਚ ਬਾਈ ਜੀ ਆਈ ਪਾਈਪ ਦੇ ਵਿੱਚ ਸ਼ੋਰਾ ਜੰਮ ਜਾਂਦਾ ਏ, ਉਹਦੇ ਕਰਕੇ ਪਾਣੀ ਅਤੇ ਪ੍ਰੈਸ਼ਰ ਥੱਲੇ ਘੱਟ ਜਾਂਦਾ ਏ ਟੂਟੀਆਂ ਦੇ ਵਿੱਚ। ਥੋੜ੍ਹਾ ਥੋੜ੍ਹਾ ਹੀ ਆਉਣ ਲੱਗਦਾ ਪਾਣੀ। ਟੈਂਕੀ ਫੁੱਲ ਭਰੀ ਹੋਈ ਆ ਪਾਣੀ ਦੇ ਅਤੇ ਥੱਲੇ ਪਾਣੀ ਘੱਟ ਆ ਰਿਹਾ ਏ। ਅਤੇ ਦੋ ਸਪਲਾਈਆਂ ਏ, ਅਤੇ ਇੱਧਰਲੀ ਸਪਲਾਈ ਕਿਚਨ ਅਤੇ ਬਾਥਰੂਮ ਨੂੰ ਜਾਂਦੀ ਹੈ, ਇੱਧਰ ਵਾਲੀ ਫਰੰਟ ਵਾਲੀ ਕਿਚਨ ਨੂੰ ਜਾਂਦੀ ਹੈ। ਦੋ ਬਾਥਰੂਮ ਬਣੇ ਆਪਣੇ, ਸੋਰੀ, ਦੋ ਬਾਥਰੂਮ ਬਣੇ ਹੋਏ ਆ, ਇੱਕ ਅੱਗੇ ਬਣਿਆ ਹੋਇਆ ਅਤੇ ਇੱਕ ਪਿੱਛੇ ਬਾਥਰੂਮ ਬਣਿਆ ਹੋਇਆ। ਹੌਲੀ ਹੌਲੀ ਤੇਜ਼ਾਬ ਪਾ ਅਤੇ ਖੋਲ੍ਹਦੇ ਹਾਂ ਬਲੋਕਿੰਗ ਇਹਦੀ। ਪਾ ਦੇ, ਪਾ ਦੇ, ਨਾਲ ਦੀ ਏਅਰ ਪਾਈਪ ਲਾ ਦੇ ਬਸ, ਤਾਂ ਕਿ ਉੱਪਰ ਨੂੰ ਬਾਹਰ ਨੂੰ ਨਿਕਲੇ। ਘੱਟ ਥੋੜ੍ਹਾ ਥੋੜ੍ਹਾ ਪਾ, ਤੇਜ਼ ਹੁੰਦਾ ਤੇਜ਼ਾਬ ਇਹ। ਇੱਕ ਦੋ ਬੋਤਲ ਪਾ ਕੇ ਨਾ ਫਿਰ ਥੱਲੇ ਜਾ ਕੇ ਫਿਰ ਪਾਈਪਾਂ 'ਚ ਘੁੰਮੂਗਾ ਪੂਰਾ, ਇੰਨੀ ਛੇਤੀ ਨਹੀਂ ਘੁੰਮਦਾ ਹਜੇ। ਫਿਰ ਥੱਲੇ ਜਾ ਕੇ ਦੇਖਦੇ ਆਪਾਂ। ਨਿਕਲਦਾ ਹਜੇ, ਨਿਕਲਦਾ। ਲਾ ਲਾ ਦੇ, ਲਾ ਦੇ। ਅੱਜ ਬਈ ਆਪਾਂ ਨੇ ਨਵੀਂ ਇੱਕ ਆਪਣਾ ਕੱਲ੍ਹ ਤੁਹਾਨੂੰ ਵੀਡੀਓ ਦਿਖਾਇਆ ਤਾ, ਉੱਥੇ ਕੋਠੀ ਦੇ ਆਪਾਂ ਸੀਵਰੇਜ ਸ਼ੁਰੂ ਕਰੀ ਹੋਈ ਤੀ। ਅੱਜ ਉੱਧਰ ਆਪਾਂ ਬੰਦ ਰੱਖਿਆ ਹੋਇਆ ਕੰਮ, ਕਿਉਂਕਿ ਦੋ ਤਿੰਨ ਅੱਜ ਕੰਪਲੇਂਟਾਂ ਜਿਹੀਆਂ ਕਰਨੀਆਂ ਤੀਆਂ। ਇੱਕ ਕੋਠੀ ਦੇ ਪਾਈਪ ਖੜ੍ਹੇ ਕਰਨੇ ਆਪਾਂ, ਉੱਥੇ ਵੀ ਜਾਣਾ ਏ। ਅਤੇ ਬਾਬੂ ਆਪਣਾ ਦੂਜੇ ਪਾਸੇ ਕੋਠੀ 'ਚ ਗਿਆ ਹੋਇਆ ਏ, ਅਤੇ ਮੈਂ ਔਰ ਤਾਰਾ ਬਾਈ ਆਏ ਹੋਏ ਹਾਂ ਕੋਠੀ ਦੇ ਵਿੱਚ ਬਲੋਕੇਜ ਖੋਲ੍ਹਣ ਵਾਸਤੇ। ਹਾਂ, ਪਾਣੀ ਪਾ, ਪਾਣੀ, ਪਾਣੀ। ਬਾਲ ਖੋਲ੍ਹ ਦੀ ਥੋੜ੍ਹਾ ਜਿਹਾ ਪਾਣੀ ਪਾ ਕੇ ਹੋਰ। ਆਹ ਦੇਖੋ ਬਾਈ, ਸ਼ੋਰਾ ਕਿੰਨਾ ਨਿਕਲ ਰਿਹਾ ਏ। ਤੇਜ਼ਾਬ ਨਾ ਪਾਈ ਤਾਰੇ ਹੋਰ। ਤੇਜ਼ਾਬ ਨੇ ਚੱਕ ਤੇ ਫੱਟੇ।
ਮੇਰਾ ਹੀ ਗੰਦ ਨਿਕਲ ਰਿਹਾ ਪਾਈਪਾਂ 'ਚੋਂ, ਸ਼ੋਰਾ ਜੰਮਿਆ ਹੁੰਦਾ ਪਾਈਪਾਂ 'ਚੋਂ, ਉਹ ਨਿਕਲ ਰਿਹਾ ਇਹ।
ਪਿਛਲਾ ਮਾਲ ਲੱਥ ਗਿਆ
ਇਹ ਬਾਥਰੂਮ ਦੀ ਸਪਲਾਈ ਅਲੱਗ ਹੈ ਨਾ, ਉਹ ਦੋਹਾਂ ਦੀ ਇਕੱਠੀ ਹੈ।
ਆਹੋ, ਇਹ ਇੱਧਰ ਦਾ
ਇਹ ਹਾਂ ਉਹਦੇ ਨਾਲ ਹੈਗਾ।
ਉਹ ਲਾਡੀ ਨੇ ਕਰਿਆ ਸੀ ਉਦੋਂ।
ਹੂੰ
ਬਸ ਲਾਡੀ ਕੰਮ ਆਹ ਵੜ ਕੇ ਚੱਲ ਗਿਆ।
ਗੰਦਾ ਪਾਣੀ ਆ ਰਿਹਾ ਉਰੇ ਵੀ, ਤੇ ਤਕਰੀਬਨ ਖੁੱਲ੍ਹ ਗਈ ਬਲੋਕਜ ਪਾਈਪਾਂ ਦੇ ਵਿੱਚ। ਪ੍ਰੈਸ਼ਰ ਵਧ ਗਿਆ ਬਾਈ ਪਾਣੀ ਦਾ ਪਹਿਲਾਂ ਨਾਲੋਂ। ਬਹੁਤ ਗੰਦਾ ਪਾਣੀ ਆ ਰਿਹਾ। ਪੁਰਾਣੀ ਫਿਟਿੰਗ ਦਾ ਹੀ ਹੈ ਹਾਲ, ਸ਼ੋਰਾ ਜੰਮਦਾ। ਜੀ ਆਈ ਫਿਟਿੰਗ ਤਾਂ ਹੀ ਬੰਦ ਹੋ ਗਈ ਹੈ। ਹੁਣ ਦੇਖਦੇ ਹਾਂ ਬਾਈ ਪ੍ਰੈਸ਼ਰ ਵੱਧਦਾ। ਮੈਂ ਵੀਡੀਓ ਬਣਾ ਰਿਹਾ, ਚੈਨਲ ਬਣਾਇਆ YouTube 'ਤੇ।
ਅੱਛਾ, ਚੈਨਲ ਬਣਾਇਆ ਹੋਇਆ।
ਵਧ ਗਿਆ ਪ੍ਰੈਸ਼ਰ ਪਰਲੇ ਬਾਥਰੂਮ 'ਚ, ਹਜੇ ਪਊਗਾ ਤੇਜ਼ਾਬ ਹੋਰ। ਇੱਧਰ ਤਾਂ ਪੂਰਾ ਮਾਰਦਾ ਪਟਾਕੇ। ਹੂੰ
ਦੋ ਮੰਗਾ ਲਿਆ।
ਬਹੁਤ ਇੱਕ ਸ਼ਾਵਰ ਦਾ ਵੀ ਵਧ ਗਿਆ।
ਠੀਕ ਹੈ, ਉਹ ਬਰਾਬਰ ਹੋਣਾ ਚਾਹੀਦਾ ਨਾ ਪਾਣੀ। ਪਾਣੀ ਦੀ ਬਲੋਕਜ ਖੋਲ੍ਹ ਕੇ ਬਾਈ ਪਾਈਪਾਂ ਪੂਪਾਂ ਸਾਫ਼ ਕਰਕੇ ਆਪਾਂ ਹੁਣ ਇਸ ਟਾਈਮ ਖੜ੍ਹੇ ਹਾਂ Ranjit Nagar N R I society 'ਚ। ਅਤੇ ਇੱਥੇ ਆਪਾਂ ਨੇ ਕੋਠੀ ਦਾ ਕਨੈਕਸ਼ਨ ਕਰਕੇ ਗਏ ਤੇ ਪਹਿਲਾਂ ਤੁਹਾਨੂੰ ਵੀਡੀਓ ਦਿਖਾਇਆ ਤਾ। ਅਤੇ ਬਾਈ ਇੱਥੇ ਹੁਣ ਆਪਾਂ ਪਾਈਪ ਖੜ੍ਹੇ ਕਰਨ ਆਏ ਹਾਂ ਕੋਠੀ ਦੇ। ਚਣਾਈ ਹੋ ਗਈ, ਅੱਠ ਅੱਠ ਫੁੱਟ ਚਣਾਈ ਹੋ ਗਈ। ਬਾਹਰੀ ਕੰਧਾਂ ਤਾਂ ਹੋਏਗੀਆਂ ਸਾਰੀਆਂ। ਹੋਰ ਜੀ ਪ੍ਰਧਾਨ ਜੀ, ਕਿਵੇਂ ਹੋ? ਠੀਕ ਹੈ, ਚੱਕ ਦੀ ਚਣਾਈ ਹੈ। ਠੀਕ ਹੈ ਜੀ, ਠੀਕ ਹੈ। ਓ ਬੱਲੇ ਸਾਹਿਬ, ਵਧੀਆ ਬਾਈ।
ਵੀਡੀਓ ਕਾਲ ਪਰ ਚੱਲ ਰਿਹਾ ਕੰਮ।
ਨਹੀਂ, ਆਪਣਾ ਚੈਨਲ ਹੈ YouTube ਤੇ, ਉਹਦੇ ਵਾਸਤੇ you plumber ਦਾ ਕੰਮ ਪੈਂਦਾ ਹੈ।
ਅੱਛਾ ਅੱਛਾ।
ਹਾਂ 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 ਹੈਂ ਬਸ ਇੱਕ ਇੱਕ ਦਾ ਡਾਊਨ ਕਰਕੇ ਰੱਖ ਦੇ ਪੈਪ।
ਆ ਦੇਖ, ਫੜੰਜਾ ਡਾਊਨ ਹੋ ਗਿਆ।
ਹਾਂ,
ਫੜੰਜਾ ਡਾਊਨ ਹੋ ਗਿਆ।
ਅੱਛਾ। ਪੈਪ ਬਾਈ ਫਿਨੋਲੈਕਸ ਨਹੀਂ, ਇਸ ਵਾਰੀ ਸੁਪਰੀਮ ਦਾ ਪੈਪ ਆਇਆ ਆਪਣੇ ਕੋਲ ਖੜ੍ਹੇ ਕਰਨ ਵਾਸਤੇ, ਅਤੇ ਦਸ ਦਸ ਵੀਹ ਵੀਹ ਫੁੱਟ ਦੀ ਲੈਂਥ ਖੜ੍ਹੀ ਕਰਨੀ ਹੈ। ਚੀਰੀਆਂ ਛੱਡੀਆਂ ਹੋਈਆਂ ਇੱਕ ਦੋ ਪਹਿਲਾਂ ਹੀ, ਅਤੇ ਇੱਕ ਅੱਧੀ ਰਹਿੰਦੀ ਹੈ ਪਿੱਛੇ ਦੇ ਮਾਰਨੇ ਨੂੰ, ਇੱਕ ਅੱਧੀ ਚੀਰੀ ਰਹਿੰਦੀ ਹੈ। ਅਤੇ ਕੋਠੀ ਦੇ ਵਿੱਚ ਬਾਈ ਪਿਛਲੇ ਪਾਸੇ ਦੋਨਾਂ ਬੈੱਡਰੂਮਾਂ ਦੇ ਨਾਲ ਅਟੈਚ ਬਾਥਰੂਮ ਬਣਨੇ ਆ। ਅਤੇ ਪੈਪ ਆਪਣੇ ਹੋ ਗਏ ਖੜ੍ਹੇ ਕੰਧਾਂ ਦੇ ਵਿੱਚ। ਇੱਕ ਬੈੱਡਰੂਮ ਆਹ ਬਣਿਆ, ਪਿੱਛੇ ਬਾਥਰੂਮ ਹੈ, ਅਤੇ ਬਾਥਰੂਮ ਨੂੰ ਦੋ ਐਂਟਰੀਆਂ, ਵਿਹੜੇ ਦੇ ਵਿੱਚ ਵੀ ਇੱਕ ਅਤੇ ਕਮਰੇ ਦੇ ਵਿੱਚ ਵੀ ਹੈ। ਅਤੇ ਇੱਧਰ ਖੜ੍ਹੇ ਹੋਣੇ ਆ ਪੈਪ। ਅੱਗੇ ਕਿਚਨ ਦਾ ਵੀ ਪੈਪ ਹੋ ਗਿਆ ਬਾਈ ਖੜ੍ਹਾ। ਅਤੇ ਬਾਈ ਅੱਜ ਦੀ ਦਿਨ ਦੀ ਇੰਨੀ ਕੁ ਗੱਲਬਾਤ ਹੈ, ਅਤੇ ਅਤੇ ਫਿਰ ਇਹ ਤੋਂ ਬਾਅਦ ਲੈਂਟਰ ਦੀ ਚੱਲੂਗੀ ਤਿਆਰੀ ਬਾਈ। ਅੱਜ ਦਾ ਕਾਰਜਕ੍ਰਮ ਇੱਥੇ ਹੀ ਖਤਮ ਕਰਦੇ ਹਾਂ ਆਪਾਂ। ਬਣੇ ਰਹੋ ਬਈ ਵੀਡੀਓ ਦੇ ਨਾਲ। ਧੰਨਵਾਦ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।